ਗੱਲ ਕਰਾਂ ਮੈਂ ਅਕਾਲੀ ਸਰਕਾਰ ਦੀ, ਜੀਜੇ ਸਾਲੇ ਦਾ ਦੋ ਨੰਬਰੀ ਵਪਾਰ ਦੀ। ਗੱਲ ਕਰਾਂ ਮੈਂ ਅਕਾਲੀ ਸਰਕਾਰ ਦੀ, ਜੀਜੇ ਸਾਲੇ ਦੇ ਦੋ ਨੰਬਰੀ ਵਪਾਰ ਦੀ। ਜਿੰਨੇ ਮਰਜ਼ੀ ਪਾਪੜ ਵੇਲ ਲਾ, ਹੁਣ ਜਨਤਾ ਤੁਹਾਡੇ ਤੋਂ ਅੱਕ ਗਈ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਬੱਸਾਂ ਪਾਣੀ 'ਚ ਚਲਾਉਣ ਵਾਲਿਆ, ਰੋਡਵੇਜ਼ਾਂ ਦੀ ਰਿਪੇਅਰ ਕਰੀ ਨਾ। ਕਹਿੰਦੇ ਸੜਕਾਂ ਦੇ ਜਾਲ ਵਿਛ ਗਏ, ਸਾਡੇ ਪਿੰਡ ਵਾਲੀ ਸਿਰੇ ਚੜੀ ਨਾ। ਕਹਿੰਦੇ ਸੜਕਾਂ ਦੇ ਜਾਲ ਵਿਛ ਗਏ, ਸਾਡੇ ਪਿੰਡ ਵਾਲੀ ਸਿਰੇ ਚੜੀ ਨਾ। ਕਰੂ ਜਨਤਾ ਜਵਾਬ ਤਲਵੀ, ਤੇਰੇ ਕੱਲੇ ਕੱਲੇ ਮਾਰੇ ਗੱਪ ਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਤੋਤਾ ਨਰਮੇ ਦੇ ਟਿੰਡੇ ਖਾ ਗਿਆ, ਚਿੱਟੇ ਮੱਛਰ ਨੂੰ ਕਾਹਦਾ ਦੋਸ਼ ਵੇ। ਨਿਹੱਥੇ ਸਿੰਘਾਂ ਤੇ ਚਲਾਈਆਂ ਗੋਲੀਆਂ, ਜਿਨ੍ਹਾਂ ਬੇਅਦਬੀ ਦਾ ਕੀਤਾ ਰੋਸ ਵੇ। ਨਿਹੱਥੇ ਸਿੰਘਾਂ ਤੇ ਚਲਾਈਆਂ ਗੋਲੀਆਂ, ਜਿਨ੍ਹਾਂ ਬੇਅਦਬੀ ਦਾ ਕੀਤਾ ਰੋਸ ਵੇ। ਕਿਤੋਂ ਮਿਲੇ ਨਾ ਦਵਾਈ ਚੰਦਰੀ, ਸਾਡੀ ਭਾਵਨਾ ਤੇ ਵੱਜੀ ਸੱਟ ਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਕਿੰਨੇ ਘਰਾਂ ਦੇ ਸੁਹਾ ਚਿਰਾਗ ਬੁਝ ਗਏ, ਤੁਹਾਡੇ ਚਿੱਟੇ ਨੇ ਜਵਾਨੀ ਰੋਲਤੀ। ਕਿੰਨੇ ਧੀਆਂ ਦੇ ਚਿਰਾਗ ਸੁਹਾਗ ਉਜੜੇ, ਏਦੂੰ ਵੱਡਾ ਦੁੱਖ ਦੱਸਾਂ ਹੋਰ ਕੀ। ਕਿੰਨੇ ਧੀਆਂ ਦੇ ਸੁਹਾਗ ਉਜੜੇ, ਏਦੂੰ ਵੱਡਾ ਦੁੱਖ ਦੱਸਾਂ ਹੋਰ ਕੀ। ਢਿੱਲੋਂ ਕਹਿਰਿਆਂ ਦੇ ਹਰਜੀਤ ਨੇ ਤੁਹਾਡੀ ਤੁਹਾਡੀ ਗਾਣੇ 'ਚ ਸਟੋਰੀ ਦੱਸਤੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਜਿਹੜੀ ਸੋਨੇ ਦੀ ਪੰਜਾਬ ਹੁੰਦਾ ਸੀ, ਅੱਜ ਖੁਰਕ ਪਈ ਗਿਟਾਰ ਵਰਗਾ। ਔਰ ਬੇਟੇ ਨੂੰ ਕਮਾਈਆਂ ਮੋਟੀਆਂ, ਥੱਲੇ ਆ ਕੇ ਬੰਦਾ ਰੋਜ਼ ਮਰਦਾ। ਔਰ ਬੇਟੇ ਨੂੰ ਕਮਾਈਆਂ ਮੋਟੀਆਂ, ਥੱਲੇ ਆ ਕੇ ਬੰਦਾ ਰੋਜ਼ ਮਰਦਾ। ਕਹਿੰਦੇ ਫੋਰਨੀਆਂ ਕਿੱਥੋਂ ਬਣ ਜੂ, ਸੋਥੋਂ ਸੁਧਰੀ ਨਾ ਜੂਨ ਜੱਟ ਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵੇ ਸੁੱਖੇ ਤੁਹਾਨੂੰ ਤਾਂ ਨੀ ਵੋਟਾਂ ਪੈਣੀਆਂ, ਸਰਕਾਰ ਤੁਹਾਡੀ ਆ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।